ਕੀ ਕਹਿੰਦੇ, ਗੋਲੀਆਂ ਕਿੰਨੀਆਂ ਫੜੀਆਂ ਨੇ, ਕਿੰਨੇ ਬੰਦੇ ਗ੍ਰਿਫਤਾਰ ਕੀਤੇ?
ਹਾਂਜੀ, ਸੀਆਈਏ ਸਟਾਫ 2 ਦੀ ਪੁਲਿਸ ਪਾਰਟੀ ਵੱਲੋਂ ਕੱਲ ਮਿਤੀ 26/6/2024 ਨੂੰ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਕਬਜ਼ੇ ਦੇ ਵਿੱਚੋਂ 400 ਨਸ਼ੀਲੀਆਂ ਗੋਲੀਆਂ ਬਰੂਫਨ ਜਿਹੜੀਆਂ ਹੈ, ਬਰਾਮਦ ਕੀਤੀਆਂ ਗਈਆਂ, ਜਿਸ ਦੇ ਤਹਿਤ ਕਾਰਵਾਈ ਕਰਦੇ ਹੋਏ ਅਸੀਂ ਮੁਕੱਦਮਾ ਨੰਬਰ 75 ਥਾਣਾ ਕੋਤਵਾਲੀ ਦੇ ਵਿੱਚ ਜਿਹੜਾ ਦਰਜ ਰਜਿਸਟਰ ਕੀਤਾ ਹੈ। ਬਾਕੀ ਇਹ ਦੇਖ ਰਹੇ ਆ, ਇਹ ਗੋਲੀਆਂ ਇਨਵੈਸਟੀਗੇਟ ਕਰ ਰਹੇ ਆ ਵੀ ਕਿੱਥੋਂ ਇਹ ਲੈ ਕੇ ਆਇਆ ਸੀ ਤੇ ਕਿੱਥੇ ਕਿੱਥੇ ਇਹਨੇ ਅੱਗੇ ਸਪਲਾਈ ਕਰਨੀਆਂ ਸੀ।
ਇਹ ਗੋਲੀ ਤਾਂ ਸਰਕਾਰੀ ਸਿਰਫ ਉਸ ਦੇ ਵਿੱਚ ਹੀ ਮਿਲਦੀ ਹੈ ਜੀ, ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਇਹ ਬਾਹਰ ਕਿਵੇਂ ਆ ਗਈ ਹੈ ਜੀ ਗੋਲੀ?
ਹਾਂਜੀ, ਜੋ ਮੁੱਢਲੀ ਜਾਂਚ ਪੜਤਾਲ ਤੋਂ ਪਤਾ ਲੱਗਾ ਹੈ, ਜਿਹੜੀ ਗੋਲੀ ਹੈਗੀ ਇਹ ਸਿਰਫ ਜਿਹੜੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਨੇ ਉੱਥੇ ਹੀ ਅਵੇਲੇਬਲ ਹੁੰਦੀ ਹੈ। ਬਾਕੀ ਅਸੀਂ ਚੈੱਕ ਕਰ ਰਹੇ ਹਾਂ ਜੀ, ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਡਿਟੇਲ ਦੇ ਵਿੱਚ ਵੀ ਇਹ ਵਿਅਕਤੀ ਜਿਹੜਾ ਕਿੱਥੋਂ ਇਹ ਲੈ ਕੇ ਆਇਆ ਸੀ।
ਕੀ ਲੱਗਦਾ ਹੈ ਵੀ ਇਹ ਇਸ ਬੰਦੇ ਨੇ ਹੋਰ ਵੀ ਪਹਿਲਾਂ ਲਿਆਂਦੀਆਂ?
ਚੈੱਕ ਕਰ ਰਹੇ ਹਾਂ ਜੀ, ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ, ਉਸ ਤੋਂ ਬਾਅਦ ਜਿਹੜਾ ਦੱਸ ਸਕਾਂਗੇ ਜੀ।
ਕੋਈ ਅੱਗੇ ਵੀ ਸਪਲਾਈ ਕਰਦਾ ਸੀ, ਕਿਵੇਂ ਆਪ ਹੀ ਖਾਂਦਾ ਪੀਂਦਾ ਸੀ?
ਨਹੀਂ, ਦੇਖੋ, ਇਹ ਪਹਿਲਾਂ ਇਸ ਤੇ ਕੋਈ ਇਸ ਤਰ੍ਹਾਂ ਦਾ ਕੋਈ ਮਾਮਲਾ ਦਰਜ ਨਹੀਂ ਹੈਗਾ। ਇਹ ਪਹਿਲਾਂ ਹੀ ਜਿਹੜਾ ਮੁਕੱਦਮਾ ਇਹਨਾਂ ਦੇ ਖਿਲਾਫ ਜਿਹੜਾ ਦਰਜ ਹੋਇਆ।
ਆਪ ਤਾਂ ਨਹੀਂ ਨਸ਼ਾ ਕਰਦਾ ਇਹ?
ਨਹੀਂ ਜੀ, ਆਪ ਨਹੀਂ ਨਸ਼ਾ ਕਰਦੇ ਜੀ।
ਕਿੱਥੋਂ ਦਾ ਰਹਿਣ ਵਾਲਾ?
ਇਹ ਬਠਿੰਡਾ ਦਾ ਲੋਕਲ ਰਹਿਣ ਵਾਲਾ ਹੈ, ਹਜੂਰਾ ਕਪੂਰਾ ਕਲੋਨੀ ਦਾ ਰਹਿਣ ਵਾਲਾ ਜੀ ਇਹ।